ਮਾਝੇ ਦੇ ਲੋਕ ਬਹੁਤ ਅਲਰਟ ਨੇ ਹੁਣ, ਮਾਝੇ ਦੇ ਲੋਕ ਬਹੁਤ ਜਾਗਰੂਕ ਹੋਏ ਆ। ਜਿਸ ਇਲਾਕੇ ਦੇ ਵਿੱਚ ਅਸੀਂ, ਪੂਰਾ ਦਾ ਪੂਰਾ ਜ਼ੀਰੋ ਲਾਈਨ ਬਾਰਡਰ ਪੈਂਦਾ, ਨੇੜੇ ਦੇ ਪਿੰਡਾਂ ਦੇ ਲੋਕ ਨੇ, ਸਰਪੰਚ ਨੇ, ਬਕਾਇਦਾ ਪੁਲਿਸ ਦੇ ਨਾਲ ਇਨ ਟੱਚ ਹੁੰਦੇ ਔਰ
ਪਬਲਿਕ ਜਿਹੜੀ ਹੈ ਉਹ ਵੀ ਕਾਫੀ ਅਵੇਅਰ ਹੈ। ਜਿਹੜੇ ਬਾਰਡਰ ਦੇ ਵਿਲੇਜੇਸ ਹੈ, ਉਹਨਾਂ ਨੇ ਇਹ ਜ਼ਿੰਮਾ ਲਿਆ ਹੈ ਕਿ ਵੀ ਅਸੀਂ ਆਪਣੇ ਏਰੀਆ ਨੂੰ ਇਸ ਗਲਤ ਚੀਜ਼ ਦੇ ਵਿੱਚ ਯੂਜ਼ ਨਹੀਂ ਹੋਣ ਦੇਣਾ। ਛੇ ਮਹੀਨੇ ਤੋਂ ਇੱਥੇ ਕੋਈ ਵੀ ਮੂਵਮੈਂਟ ਵੀ ਨਹੀਂ ਹੋਈ ਹੈ ਅੱਜ ਤੱਕ। ਜਿੰਨੀ ਵੀ ਸਾਡੇ ਬਾਰਡਰ ਦੇ ਏਰੀਆ ਦੇ ਵਿੱਚ ਇੱਕ ਤਾਂ ਹੋਣੀ ਵੀ ਬੜੀ ਘਟ ਗਈ ਹੈ, ਪਰ ਜਿਹੜੀ ਵੀ ਹੋਈ ਹੈ, ਜਿਹੜੀ ਵੀ ਡ੍ਰੌਪਿੰਗਸ ਹੋਈ ਹੈ, ਉਹ ਸਾਨੂੰ ਕਿਸਾਨਾਂ ਨੇ ਫੜਾਇਆ ਆਪ।
ਇਹ ਜਿਹੜਾ ਇਲਾਕੇ 'ਚ ਅਸੀਂ ਖਲੋਤੇ ਆ, ਪਹਿਲਾਂ ਇੱਥੋਂ ਦਾ ਗੜ੍ਹ ਹੁੰਦਾ ਸੀ ਡਰੋਨ ਦਾ। ਹੁਣ ਜਦੋਂ ਦੇ ਮੇਰੇ ਸਾਹ ਐਸਐਸਪੀ ਸਾਹਿਬ, ਇਹ ਉਦੋਂ ਦਾ ਇੱਥੋਂ ਤੇ ਮੇਰੇ ਹਿਸਾਬ ਨਾਲ ਤੇਰੇ ਕੋਈ ਨਹੀਂ ਲੰਘਿਆ। ਜਦੋਂ ਦੇ ਐਸਐਸਪੀ ਸਾਹਿਬ ਲੱਗੇ ਆ ਜਾਂ ਸਾਡੇ ਡੀਐਸਪੀ ਸਾਹਿਬ ਮਗਰ ਆ ਰਹੇ ਨੇ, ਇਹਨਾਂ ਨੇ ਇੰਨਾ ਕੁ ਲੋਕਾਂ ਨਾਲ ਟੱਚ ਰੱਖਿਆ, ਲੋਕਾਂ ਨੇ ਇੰਨਾ ਕੁ ਪਿਆਰ ਪਾ ਲਿਆ ਕਿ ਲੋਕ ਇਹਨਾਂ ਨੂੰ ਡਰੋਨ ਆਉਣ ਤੋਂ ਪਹਿਲਾਂ ਹੀ ਖਬਰ ਦੇ ਦਿੰਦੇ ਆ।
ਹੂੰ
ਜਿੰਨੀ ਵਾਰੀ ਵੀ ਡਰੋਨ ਆਇਆ, ਤਕਰੀਬਨ ਪਕੜਿਆ ਹੀ ਗਿਆ। ਹਾਂਜੀ, ਲੋਕਾਂ ਨੇ ਫੜਾ ਲਿਆ ਜਾਂ ਪੁਲਿਸ ਨੂੰ ਦੱਸਤਾ ਕਿ ਅੱਜ ਇੱਥੇ ਆ ਰਿਹਾ।
ਅੱਛਾ, ਪਿੰਡ ਦੇ ਲੋਕਾਂ ਨੇ ਫੜ ਲਿਆ।
ਉਹ ਰਾਤ ਨੂੰ ਕੋਈ ਲਾਈਟ ਵੀ ਜਗਦੀ ਹੋਵੇ ਤੇ ਫੋਨ ਕਰ ਦਿੰਦੇ ਆ ਕਿ ਡਰੋਨ ਆ ਗਿਆ। ਸਰ, ਪਹਿਲਾਂ ਡਰੋਨ ਦੀ ਮੂਵਮੈਂਟ ਜ਼ਿਆਦਾ ਹੁੰਦੀ ਰਹੀ ਸੀ, ਪਰ ਹੁਣ ਬਹੁਤ ਘੱਟ ਗਈ। ਸਾਡੇ ਇਲਾਕੇ 'ਚ ਤੇ ਹੋ ਨਹੀਂ ਰਹੀ, ਕਿਉਂਕਿ ਲੋਕ ਜਿਹੜੇ ਆ ਜ਼ਿਆਦਾ ਟੱਚ ਚੱਲ ਰਹੇ ਆ ਕਿ ਜੇਕਰ ਆਏ ਤਾਂ ਅਸੀਂ ਪੁਲਿਸ ਨੂੰ ਪੜਾਈ।
ਹੂੰ ਹੂੰ
ਬਾਰਡਰ ਦੇ ਉੱਤੇ ਕੋਈ ਨਸ਼ਾ ਨਹੀਂ ਸਰ ਹੈਗਾ।
ਹੂੰ
ਇਹ ਬਾਰਡਰ ਨੂੰ ਸੁੱਕਾ ਬਦਨਾਮ ਕੀਤਾ ਜਾ ਰਿਹਾ।
ਹੂੰ ਤੁਹਾਡੇ ਪਿੰਡ ਦੇ ਲੋਕ ਨਸ਼ਾ ਪੱਤਾ ਕਰਦੇ ਕਿ ਨਹੀਂ ਕਰਦੇ?
ਨਹੀਂ ਸਰ, ਮੈਂ ਸਭ ਤੋਂ ਪਹਿਲਾਂ ਕਹਿੰਦਾ ਜਿੰਨੇ ਆ ਸਰਪੰਚ ਨਾਲ ਆਉਂਦੇ ਆ, ਇਹਨਾਂ ਦਾ ਟੀ- ਭਾਵੇਂ ਟੈਸਟ ਕਰਾਇਆ ਜਾਏ, ਇਹ ਵੀ ਸਾਰੇ ਵੈਸ਼ਨੋ ਆ।
ਹੂੰ ਹੂੰ
ਬੀਐਸਐਫ, ਪੁਲਿਸ, ਡਿਸਟ੍ਰਿਕਟ ਪੁਲਿਸ ਤੇ ਇੱਥੇ ਦੇ ਲੋਕਲ ਲੋਕ ਸਾਰੇ ਇੱਕ ਹੀ ਟੋਨ ਦੇ ਵਿੱਚ ਕੰਮ ਕਰ ਰਹੇ ਹਨ। ਸਾਨੂੰ ਕੋਈ ਇਹ ਨਹੀਂ ਹੈਗਾ ਕਿ ਕਿਸੇ ਦੇ ਨਾਲ ਕਿਸੇ ਚੀਜ਼ ਨੂੰ ਲੁਕਾਇਆ ਜਾ ਰਿਹਾ ਹੈ ਜਾਂ ਕਿਸੇ ਨੂੰ ਪਤਾ ਨਹੀਂ ਹੈਗਾ। ਸਾਰਿਆਂ ਦਾ ਇੱਕ ਹੀ ਮਕਸਦ ਹੈ ਕਿ ਅਸੀਂ ਕਿਸੇ ਵੀ ਹਾਲਤ ਦੇ ਵਿੱਚ ਇੱਥੇ ਕੋਈ ਡਰੋਨ ਮੂਵਮੈਂਟ ਜਾਂ ਸਮਗਲਿੰਗ ਦਾ ਇਨਸੀਡੈਂਟ ਨਾ ਹੋਣ ਦੇਈਏ।
ਤੇ ਸਾਡੇ ਪਿੰਡਾਂ 'ਚ ਤਾਂ ਕੋਈ ਚਿੱਟਾ ਸੂਟੇ ਵਾਲਾ ਜਾਂ ਦੂਜੇ ਸਮਗਲਰ ਕੋਈ ਨਹੀਂ ਹੈਗਾ, ਬਦਨਾਮੀ ਸਿਰਫ ਮਿਲਦੀ ਹੈ।
ਲੋਕਾਂ ਨੂੰ ਕੋਈ ਹੁਣ ਸਾਡੇ ਤੋਂ ਡਰ ਨਹੀਂ ਹੈਗਾ, ਡਰ ਸਿਰਫ ਉਸ ਬੰਦੇ ਨੂੰ ਹੀ ਹੈਗਾ ਜੋ ਕਿ ਬਾਹਰ ਤੋਂ ਆ ਕੇ ਕਈ ਵਾਰੀ ਕੋਈ ਡਰੋਪਿੰਗ ਉਠਾਉਣ ਆ ਰਿਹਾ ਜਾਂ ਕੋਈ ਬਾਹਰ ਦਾ ਬੰਦਾ ਇੱਥੇ ਗੇੜਾ ਲਾ ਰਿਹਾ, ਉਹਨੂੰ ਡਰ ਹੁੰਦਾ। ਰਾਦਰ ਉਹ ਲੋਕਾਂ ਨੂੰ ਲੋਕਾਂ ਤੋਂ ਵੀ ਡਰਦੇ ਆ। ਉਹਨਾਂ ਨੂੰ ਇਹ ਹੁੰਦਾ ਕਿ ਇੱਥੇ ਦੇ ਜਿਹੜੇ ਲੋਕ ਹੈ ਉਹ ਜਾਗਰੂਕ ਹੈ, ਉਹ ਪੁਲਿਸ ਨੂੰ ਇਮੀਡੀਏਟਲੀ ਇਨਫੋਰਮ ਕਰਦੇ ਆ।
ਪੰਜਾਬ ਤੇ ਇਸ ਤਰ੍ਹਾਂ ਦੀਆਂ ਤੋਹਮਤਾਂ ਲੱਗਦੀਆਂ ਕਿ ਪੰਜਾਬ ਚਿੱਟੇ ਦੇ ਨਾਲ ਜਕੜਿਆ ਹੋਇਆ ਹੈ, ਪੰਜਾਬ ਦੇ ਵਿੱਚ ਨਸ਼ਾ ਬਹੁਤ ਹੈ ਔਰ ਪੰਜਾਬ 'ਚ ਨਸ਼ਾ ਆਉਂਦਾ ਕਿੱਥੋਂ ਆ, ਔਰ ਇਸ ਨੂੰ ਲੈ ਕੇ ਫਿਲਮਾਂ ਵੀ ਬਣੀਆਂ, ਉੜਤਾ ਪੰਜਾਬ ਵਰਗੀਆਂ ਫਿਲਮਾਂ ਬਣ ਗਈਆਂ ਔਰ ਪੰਜਾਬ ਨੂੰ ਨੈਸ਼ਨਲ ਪੱਧਰ ਤੇ, ਇੰਟਰਨੈਸ਼ਨਲ ਪੱਧਰ ਤੇ ਬਦਨਾਮ ਵੀ ਕੀਤਾ ਗਿਆ। ਖੈਰ, ਇਹ ਪੂਰੀ ਸਾਜ਼ਿਸ਼ ਵੀ ਕਿਸ ਤਰੀਕੇ ਦੀ ਹੈ, ਕਿਉਂਕਿ ਡਰੋਨਸ ਦੇ ਜ਼ਰੀਏ ਅਜੇ ਵੀ ਹੈਰੋਇਨ ਆ ਰਹੀ ਹੈ, ਪਰ ਪੁਲਿਸ, ਬੀਐਸਐਫ ਜ਼ਬਰਦਸਤ ਕੰਮ ਕਰ ਰਹੀ ਹੈ। ਪਰ ਕਮਾਲ ਦੀ ਗੱਲ ਦੱਸਦੇ ਤੁਹਾਨੂੰ, ਮਾਝੇ ਦੇ ਲੋਕ ਬਹੁਤ ਅਲਰਟ ਨੇ ਹੁਣ, ਮਾਝੇ ਦੇ ਲੋਕ ਬਹੁਤ ਜਾਗਰੂਕ ਹੋਏ ਆ। ਜਿਸ ਇਲਾਕੇ ਦੇ ਵਿੱਚ ਅਸੀਂ, ਪੂਰਾ ਦਾ ਪੂਰਾ ਜ਼ੀਰੋ ਲਾਈਨ ਬਾਰਡਰ ਪੈਂਦਾ, ਬਿਲਕੁਲ ਨਜ਼ਦੀਕ, ਔਰ ਜ਼ੀਰੋ ਲਾਈਨ ਤੇ ਅਸੀਂ ਨੇੜੇ ਦੇ ਪਿੰਡਾਂ ਦੇ ਲੋਕ ਨੇ, ਸਰਪੰਚ ਨੇ, ਬਕਾਇਦਾ ਪੁਲਿਸ ਦੇ ਨਾਲ ਇਨ ਟੱਚ ਹੁੰਦੇ ਔਰ ਐਸਐਸਪੀ ਸਾਹਿਬ ਵੀ, ਡੀਐਸਪੀ ਸਾਹਿਬ ਖੁਦ ਇਨ ਟੱਚ ਰਹਿੰਦੇ ਇਹਨਾਂ ਦੇ। ਤਾਂ ਬਾਰਡਰ ਤੇ ਆਏ ਸੀ, ਗੱਲਬਾਤ ਕਰਦੇ ਆ। ਸਰ, ਸਭ ਤੋਂ ਪਹਿਲਾਂ ਤਾਂ ਇੱਕ ਮੈਨੂੰ ਹੈਰਾਨੀ ਹੋਈ ਇਸ ਚੀਜ਼ ਨੂੰ ਲੈ ਕੇ ਕਿ ਲੋਕ ਡਾਇਰੈਕਟ ਤੁਹਾਨੂੰ ਜਾਣਕਾਰੀਆਂ ਦਿੰਦੇ ਆ ਕਿ ਕਿਤੇ ਹੈਰੋਇਨ ਕਿਤੇ ਕੋਈ ਸੁੱਟ ਗਿਆ ਤਾਂ ਲੋਕ ਉਹਨੂੰ ਫੜ ਵੀ ਲੈਂਦੇ ਆ। ਹੁਣ ਤੁਸੀਂ ਬੀਐਸਐਫ ਨਾਲ ਵੀ ਗੱਲਬਾਤ ਕਰਕੇ ਆਏ ਹੋ, ਪਿੰਡਾਂ ਦੇ ਲੋਕਾਂ ਨਾਲ ਵੀ ਬਾਰਡਰ ਤੇ ਵਿਜ਼ਿਟ ਵੀ ਕੀਤਾ, ਅਸੀਂ ਬਾਰਡਰ ਤੇ ਆਏ ਅੱਜ, ਔਰ ਕੀ ਤੁਹਾਨੂੰ ਲੱਗਦਾ ਕਿ ਅੱਗੇ ਨਾਲੋਂ ਕਿੰਨਾ ਕੁ ਕੰਟਰੋਲ ਹੋ ਪਾਇਆ ਇਹਨਾਂ ਚੀਜ਼ਾਂ ਦੇ ਉੱਪਰ?
ਅਬ ਅੱਗੇ ਨਾਲੋਂ ਕੰਪੇਅਰ ਕਰਨ ਤੋਂ ਬੈਟਰ ਅਸੀਂ ਅੱਜ ਦੀ ਸਥਿਤੀ ਦੇਖੀਏ ਤਾਂ ਅੱਜ ਮੈਨੂੰ ਬੜਾ ਕੌਨਫੀਡੈਂਸ ਇਸ ਚੀਜ਼ ਤੇ ਕਿ ਬੀਐਸਐਫ, ਪੁਲਿਸ, ਡਿਸਟ੍ਰਿਕਟ ਪੁਲਿਸ ਤੇ ਇੱਥੇ ਦੇ ਲੋਕਲ ਲੋਕ ਸਾਰੇ ਇੱਕ ਹੀ ਟੋਨ ਦੇ ਵਿੱਚ ਕੰਮ ਕਰ ਰਹੇ ਹਨ।
ਹੂੰ
ਸਾਨੂੰ ਕੋਈ ਇਹ ਨਹੀਂ ਹੈਗਾ ਕਿ ਕਿਸੇ ਦੇ ਨਾਲ ਕਿਸੇ ਚੀਜ਼ ਨੂੰ ਲੁਕਾਇਆ ਜਾ ਰਿਹਾ ਹੈ ਜਾਂ ਕਿਸੇ ਨੂੰ ਪਤਾ ਨਹੀਂ ਹੈਗਾ। ਸਾਰਿਆਂ ਦਾ ਇੱਕ ਹੀ ਮਕਸਦ ਹੈ ਕਿ ਅਸੀਂ ਕਿਸੇ ਵੀ ਹਾਲਤ ਦੇ ਵਿੱਚ ਇੱਥੇ ਕੋਈ ਡਰੋਨ ਮੂਵਮੈਂਟ ਜਾਂ ਸਮਗਲਿੰਗ ਦਾ ਇਨਸੀਡੈਂਟ ਨਾ ਹੋਣ ਦਈਏ। ਹੁਣ ਮੈਨੂੰ ਲੋਕੀ ਇੱਥੇ ਦੱਸਦੇ ਵੀ ਹੈ ਜਦੋਂ ਅਸੀਂ ਮੀਟਿੰਗ ਕਰਦੇ ਹਾਂ, ਅੱਜ ਵੀ ਇਨਫੈਕਟ ਹੁਣ ਵੀ ਦੱਸ ਰਹੇ ਸੀ ਕਿ ਹੁਣ ਛੇ ਮਹੀਨੇ ਤੋਂ ਇੱਥੇ ਕੋਈ ਵੀ ਮੂਵਮੈਂਟ ਵੀ ਨਹੀਂ ਹੋਈ ਹੈ ਪਿਛਲੇ ਛੇ ਮਹੀਨੇ ਤੋਂ।
ਜੀ ਜੀ
ਔਰ ਉਸ ਤੋਂ ਪਹਿਲਾਂ ਵੀ ਜਦੋਂ ਵੀ ਕੋਈ ਨੇੜੇ ਵੀ ਕੋਈ ਮੂਵਮੈਂਟ ਹੁੰਦੀ ਹੈ, ਕੋਈ ਡਰੋਪਿੰਗ ਹੁੰਦੀ ਹੈ, ਕੁਝ ਵੀ ਇਸ ਤਰ੍ਹਾਂ ਦੀ ਚੀਜ਼ ਹੁੰਦੀ ਹੈ, ਜਿਹੜੇ ਸਾਡੇ ਲੋਕਲ ਵਸਨੀਕ ਹੈ, ਇੱਥੇ ਦੇ ਕਿਸਾਨ ਹੈ, ਚਾਹੇ ਕੋਈ ਪੰਚ, ਸਰਪੰਚ, ਵੀਡੀਸੀਜ਼ ਦੇ ਮੈਂਬਰ ਹੈ, ਉਹ ਸਾਰੇ ਆਪ ਹੀ ਪੁਲਿਸ ਨੂੰ ਦੱਸਦੇ ਆ, ਪੁਲਿਸ ਨੂੰ ਜਾਂ ਬੀਐਸਐਫ ਨੂੰ, ਜੋ ਵੀ ਉਹਨਾਂ ਦੇ ਨੇੜੇ ਏਜੰਸੀ ਹੁੰਦੀ ਹੈ, ਇਮੀਡੀਏਟਲੀ ਉਹ ਦੱਸਦੇ ਆ ਐਂਡ ਉਹਦੇ ਤੇ ਕਾਰਵਾਈ ਕੀਤੀ ਜਾਂਦੀ ਹੈ।
ਹੂੰ
B S F and district police jointly Har operation jointly ਕਰਦੀ ਹੈ, ਕੰਮ ਵੀ ਜੁਆਇੰਟਲੀ ਕਰ ਰਹੇ ਹਾਂ ਅਸੀਂ।
ਇਹੀ ਉਹ ਇਲਾਕਾ ਜਿੱਥੋਂ ਜ਼ਿਆਦਾਤਰ ਸਮਗਲਿੰਗ ਹੁੰਦੀ ਰਹੀ ਹੈ ਸਰ ਹੁਣ ਤੱਕ?
ਹੁਣ ਹੁਣ ਘਟ ਗਈ ਹੈ, ਹੁਣ ਉਹਨਾਂ ਨੇ ਸ਼ਿਫਟ ਕਰ ਲਿਆ ਆਪਣਾ ਬੇਸ ਇਸ ਪਾਸੇ, ਹੁਣ ਨਹੀਂ ਹੋ ਰਹੀ ਹੈ ਕਿਉਂਕਿ ਜੋ ਪਬਲਿਕ ਜਿਹੜੀ ਹੈ ਅਵੇਅਰ ਹੈ, ਉਹ ਪਬਲਿਕ ਪੁਲਿਸ ਦਾ ਸਾਥ ਦੇ ਰਹੀ ਹੈ।
ਘਟ ਗਈ ਹੁਣ।
ਇਸ ਕਰਕੇ ਹੁਣ ਉਹਨਾਂ ਦੇ ਮਨਸੂਬੇ ਜਿਹੜੇ ਆ ਉਹ ਨਾਕਾਮ ਹੋ ਰਹੇ।
ਤੁਸੀਂ ਸਰ ਕਿੱਥੋਂ?
ਮੈਂ ਸਰ ਲਾਵਲਪੁਰ ਤੋਂ।
ਲਾਵਲਪੁਰ ਤੋਂ।
ਹਾਂਜੀ
ਔਰ ਡਰੋਨ ਦੀ ਮੂਵਮੈਂਟ ਹੁੰਦੀ ਰਹੀ ਹੈ ਪਹਿਲਾਂ ਇੱਥੇ?
ਸਰ, ਪਹਿਲਾਂ ਡਰੋਨ ਦੀ ਮੂਵਮੈਂਟ ਜ਼ਿਆਦਾ ਹੁੰਦੀ ਰਹੀ ਸੀ, ਪਰ ਹੁਣ ਬਹੁਤ ਘੱਟ ਗਈ।
ਹੂੰ
ਸਾਡੇ ਇਲਾਕੇ 'ਚ ਤੇ ਹੋ ਨਹੀਂ ਰਹੀ, ਕਿਉਂਕਿ ਲੋਕ ਜਿਹੜੇ ਆ ਜ਼ਿਆਦਾ ਟੱਚ ਚੱਲ ਰਹੇ ਆ ਕਿ ਜੇਕਰ ਆਏ ਤਾਂ ਅਸੀਂ ਪੁਲਿਸ ਨੂੰ ਪਕੜਾਈਏ, ਕਿਉਂਕਿ ਪੁਲਿਸ ਤੇ ਲੋਕਾਂ ਦਾ ਜਿਹੜਾ ਸਾਥ ਮਿਲ ਕੇ ਚੱਲ ਰਿਹਾ।
ਹੂੰ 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 ਹੂੰ
ਤੇ ਦੂਜੇ ਨੰਬਰ ਤੇ ਸਰ, ਬਾਹਰ ਜਿਹੜੇ ਬਾਹਰ ਦੇ ਆ, ਮੰਨ ਲਓ ਪੰਜਾਬ 'ਚੋਂ ਕਹਿ ਰਹੇ ਕਿ ਬਾਰਡਰ ਤੇ ਨਸ਼ਾ ਹੈ, ਬਾਰਡਰ ਦੇ ਉੱਤੇ ਕੋਈ ਨਸ਼ਾ ਨਹੀਂ ਸਰ ਹੈਗਾ।
ਹੂੰ ਹੂੰ
ਇਹ ਬਾਰਡਰ ਨੂੰ ਸੁੱਕਾ ਬਦਨਾਮ ਕੀਤਾ ਜਾ ਰਿਹਾ।
ਹੂੰ ਤੁਹਾਡੇ ਪਿੰਡ ਦੇ ਲੋਕ ਨਸ਼ਾ ਪੱਤਾ ਕਰਦੇ ਕਿ ਨਹੀਂ ਕਰਦੇ?
ਨਹੀਂ ਸਰ, ਮੈਂ ਸਭ ਤੋਂ ਪਹਿਲਾਂ ਕਹਿੰਦਾ ਜਿੰਨੇ ਆ ਸਰਪੰਚ ਨਾਲ ਆਉਂਦੇ ਆ, ਇਹਨਾਂ ਦਾ ਟੀ- ਭਾਵੇਂ ਟੈਸਟ ਕਰਾਇਆ ਜਾਏ, ਇਹ ਵੀ ਸਾਰੇ ਵੈਸ਼ਨੋ ਆ, ਤੇ ਜਿਹੜੇ ਆਪ ਵੈਸ਼ਨੋ ਹੋਣਗੇ ਉਹ ਲੋਕਾਂ ਨੂੰ ਵੀ ਨਹੀਂ ਖਾਣ ਦੇਣਗੇ।
ਹੂੰ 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 ਹੂੰ
ਤੇ ਸਾਡੇ ਪਿੰਡਾਂ 'ਚ ਤਾਂ ਕੋਈ ਚਿੱਟਾ ਸੂਟ ਇਹ ਵਾਲਾ ਜਾਂ ਦੂਜੇ ਸਮਗਲਰ ਕੋਈ ਨਹੀਂ ਹੈਗਾ, ਬਦਨਾਮੀ ਸਿਰਫ ਮਿਲਦੀ ਆ।
ਹੂੰ
ਕਿ
ਹੂੰ ਪਰ ਜਿਹੜੇ ਆਉਂਦਾ ਸੀਗਾ ਉਹ ਲੋਕ ਇੱਥੋਂ ਹੀ ਚੱਕ ਚੁੱਕ ਕੇ ਲੈ ਕੇ ਭੱਜ ਜਾਂਦੇ ਹੁੰਦੇ ਸੀਗੇ।
ਇਹ ਸਰ ਜਦੋਂ ਡਰੋਨ ਆਉਂਦਾ ਸੀ, ਜਦੋਂ ਆਉਂਦਾ ਸੀ ਜ਼ਿਆਦਾਤਰ ਪੁਲਿਸ, ਜਦੋਂ ਦੇ ਐਸਐਸਬੀ ਸਾਹਿਬ ਲੱਗੇ ਆ ਜਾਂ ਸਾਡੇ ਡੀਐਸਪੀ ਸਾਹਿਬ ਮਗਰ ਆ ਰਹੇ ਨੇ, ਇਹਨਾਂ ਨੇ ਇੰਨਾ ਕੁ ਲੋਕਾਂ ਨਾਲ ਟੱਚ ਰੱਖਿਆ, ਲੋਕਾਂ ਨੇ ਇੰਨਾ ਕੁ ਪਿਆਰ ਪਾ ਲਿਆ ਕਿ ਲੋਕ ਇਹਨਾਂ ਨੂੰ ਡਰੋਨ ਆਉਣ ਤੋਂ ਪਹਿਲਾਂ ਹੀ ਖਬਰ ਦੇ ਦਿੰਦੇ ਆ।
ਹੂੰ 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 ਹੂੰ
ਮੇਰੇ ਹਿਸਾਬ ਨਾਲ ਜਿੰਨੀ ਵਾਰੀ ਵੀ ਡਰੋਨ ਆਇਆ ਤਕਰੀਬਨ ਪਕੜਿਆ ਹੀ ਗਿਆ। ਹਾਂਜੀ, ਲੋਕਾਂ ਨੇ ਫੜਾ ਲਿਆ ਜਾਂ ਪੁਲਿਸ ਨੂੰ ਦੱਸਤਾ ਕਿ ਅੱਜ ਇੱਥੇ ਆ ਰਿਹਾ।
ਅੱਛਾ, ਪਿੰਡ ਦੇ ਲੋਕਾਂ ਨੇ ਫੜ ਲਿਆ। ਹੂੰ
ਉਹ ਰਾਤ ਨੂੰ ਕੋਈ ਲਾਈਟ ਵੀ ਜਗਦੀ ਹੋਵੇ ਤੇ ਫੋਨ ਕਰ ਦਿੰਦੇ ਆ ਕਿ ਡਰੋਨ ਆ ਗਿਆ।
ਹੂੰ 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 ਪਰ ਇਹ ਇਹ ਅਵੇਅਰਨੈਸ ਤਾਂ ਚੰਗੀ ਗੱਲ ਹੈ।
ਕਈ ਵਾਰੀ ਉਹ ਝੂਠੀ ਵੀ ਨਿਕਲਦੀ ਹੈ, ਪਰ ਪੁਲਿਸ ਉਸ ਵੇਲੇ ਟੱਚ ਰਹਿੰਦੀ ਹੈ। ਹਾਂਜੀ, ਮੈਂ ਕਹਿੰਦਾ ਜੀ ਅਵੇਅਰਨੈਸ ਤਾਂ ਹੀ ਹੈ, ਉਹ ਤੇ ਮੈਂ ਪਹਿਲਾਂ ਬੋਲਣ ਡਿਆ ਕਿ ਇਹ ਇਹ ਇੱਕ ਬਦਨਾਮ ਹੀ ਬਾਰਡਰ ਨੂੰ ਕੀਤਾ ਗਿਆ ਕਿ ਬਾਰਡਰ ਸਾਰਾ ਨਸ਼ੇ 'ਚ ਹੈ।
ਹੂੰ ਹੂੰ ਹੂੰ
ਸਾਡੇ ਪਿੰਡਾਂ ਦੇ ਵਿੱਚ ਕੋਈ ਨਸ਼ੇ ਦਾ ਕੰਮ ਨਹੀਂ ਹੈਗਾ।
ਹੂੰ
ਜਿਹੜਾ ਡਰੋਨ ਆ ਉਹ ਬਾਹਰੋਂ ਵੀ ਆਣ ਕੇ ਕੋਈ ਕਰ ਜਾਂਦਾ।
ਹੂੰ ਹੂੰ
ਇਹ ਜਿਹੜਾ ਇਲਾਕੇ 'ਚ ਅਸੀਂ ਖਲੋਤੇ ਆ, ਪਹਿਲਾਂ ਇੱਥੋਂ ਦਾ ਗੜ੍ਹ ਹੁੰਦਾ ਸੀ ਡਰੋਨ ਦਾ।
ਹੂੰ
ਹੁਣ ਜਦੋਂ ਤੇ ਮੇਰੇ ਹਿਸਾਬ ਨਾਲ ਐਸਐਸਪੀ ਸਾਹਿਬ ਇਹ ਉਦੋਂ ਦਾ ਇੱਥੋਂ ਤੇ ਮੇਰੇ ਹਿਸਾਬ ਨਾਲ ਤੇਰੇ ਕੋਈ ਨਹੀਂ ਲੰਘਿਆ।
ਹੂੰ
ਹੁਣ ਉਹ ਕੀ ਕੀਤਾ, ਉਹਨਾਂ ਨੂੰ ਪਤਾ ਹੁੰਦਾ ਜਿੱਧਰ ਲੋਕ ਟੱਚ ਹੋ ਜਾਂਦੇ ਆ, ਉਹ ਉਹ ਪਲਾਨ ਉੱਧਰ ਰੋਡ ਛੱਡ ਦਿੰਦੇ ਆ।
ਸਰ, ਇਹ ਮਤਲਬ ਤੁਸੀਂ ਕੁਛ ਕੀ ਆਈਡੀਆ, ਇਨੀਸ਼ੀਏਟਿਵ ਕਿਸ ਤਰੀਕੇ ਦੇ ਨਾਲ ਲਿਆ? ਕਿਉਂਕਿ ਹੁਣ ਪਿਛਲੇ ਪਿੰਡ ਗਏ ਸੀ ਤੇ ਉੱਥੇ ਚਲੋ ਲੋਕਾਂ ਨੂੰ ਤੁਸੀਂ ਮਿਲ ਕੇ ਆਏ ਹੋ ਪਰਸਨਲੀ ਤੌਰ ਤੇ, ਲੋਕ ਭੱਜ ਕੇ ਮਿਲਦੇ ਆ ਜਿੱਦਾਂ ਕੋਈ ਆਪਣਾ ਆ ਗਿਆ ਹੁੰਦਾ।
ਹੂੰ ਹੂੰ ਹੂੰ
ਮਤਲਬ ਲਗਾਤਾਰ ਇਨ ਟੱਚ ਰਹਿੰਦੇ ਹੋ ਤੁਸੀਂ?
ਅਸੀਂ ਇੱਥੇ ਕਾਫੀ ਸਾਰੇ ਇਨੀਸ਼ੀਏਟਿਵ ਲਏ ਹੈ, ਇੱਕ ਇਨੀਸ਼ੀਏਟਿਵ ਨਹੀਂ ਹੈਗਾ। ਇੱਕ ਤਾਂ ਵੀ ਡੀ ਸੀ ਬੜਾ ਸਾਡਾ ਖੂਬਸੂਰਤ ਉਪਰਾਲਾ ਹੈ, ਇਹਦੇ ਵਿੱਚ ਸਾਰੇ ਹੀ ਲੋਕਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ। ਲਾਸਟ ਈਅਰ ਅਸੀਂ ਬਾਰਡਰ ਗੁਰਦਾਸਪੁਰ ਟਰੋਫੀ ਕਰਾਈ ਸੀ, ਗੇਮਸ ਕੰਡਕਟ ਕਰਾਈ ਹੈ, ਜਿਹੜੇ ਹੁਣ ਯੂਥ ਸਾਨੂੰ ਮਿਲਿਆ ਸੀ ਉੱਥੇ, ਉਹਨਾਂ ਨੇ ਸਾਰਿਆਂ ਨੇ ਪਾਰਟਿਸਿਪੇਟ ਕੀਤਾ। ਡਿਪਟੀ ਸਾਹਿਬ ਨੇ ਆਪ ਜਿਹੜਾ ਹੈ ਉਹਨੂੰ ਬੜਾ ਚੰਗੇ ਲੈਵਲ 'ਤੇ ਚਲਾਇਆ ਹੈ। ਸੋ ਉਸ ਉਹ ਸਾਰੀ ਗੇਮਸ ਦੀ ਵੀ ਬਦੌਲਤ ਐਂਡ ਰੈਗੂਲਰ ਇੱਥੇ ਜਿਹੜੇ ਮੀਟਿੰਗ, ਸੈਮੀਨਾਰ ਔਰ ਅਵੇਅਰਨੈਸ ਕੈਂਪ ਲਗਾਏ ਜਾਂਦੇ ਆ, ਜਿਸ ਕਰਕੇ ਲੋਕਾਂ ਨੂੰ ਪਤਾ ਹੈਗਾ ਕਿ ਵੀ ਸਾਨੂੰ ਕਿਸ ਤਰ੍ਹਾਂ ਇਸਤੇਮਾਲ ਕਰ ਸਕਦੇ ਹਾਂ। ਇਹ ਜਿਹੜੇ ਐਂਟੀ ਸੋਸ਼ਲ ਐਲੀਮੈਂਟਸ ਹੈ, ਉਹਨਾਂ ਦਾ ਆਪ ਇੱਥੇ ਕੁਝ ਲੈਣ ਦੇਣਾ ਨਹੀਂ ਹੈ। ਉਹ ਸੋਸ਼ਲ ਮੀਡੀਆ ਦੇ ਥਰੂ ਜਾਂ ਬਾਕੀ ਜ਼ਰੀਏ ਦੇ ਥਰੂ ਜਿਹੜਾ ਯੂਥ ਹੈ ਉਹਨੂੰ ਗੁੰਮਰਾਹ ਕਰਕੇ ਉਹਦੇ ਥਰੂ ਆਪਣੇ ਨਕਾ ਜਿਹੜੇ ਗਲਤ ਮਨਸੂਬੇ ਹੈ ਉਹਨਾਂ ਨੂੰ ਕਰਨਾ ਚਾਹ ਰਹੇ। ਬਟ ਹੁਣ ਤੁਸੀਂ ਆਪ ਵੀ ਦੇਖ ਰਹੇ ਹੋ ਕਿ ਪਬਲਿਕ ਜਿਹੜੀ ਹੈ ਉਹ ਵੀ ਕਾਫੀ ਅਵੇਅਰ ਹੈ। ਜਿਹੜੇ ਬਾਰਡਰ ਦੇ ਵਿਲੇਜਸ ਹੈ, ਉਹਨਾਂ ਨੇ ਇਹ ਜ਼ਿੰਮਾ ਲਿਆ ਹੈ ਕਿ ਵੀ ਅਸੀਂ ਆਪਣੇ ਏਰੀਆ ਨੂੰ ਇਸ ਗਲਤ ਚੀਜ਼ ਦੇ ਵਿੱਚ ਯੂਜ਼ ਨਹੀਂ ਹੋਣ ਦੇਣਾ। ਸੋ ਜਿਸ ਕਰਕੇ ਸਾਨੂੰ ਕਾਮਯਾਬੀ ਮਿਲ ਵੀ ਰਹੀ ਹੈ।
ਇਹ ਲੋਕ ਪਰਸਨਲੀ ਤੌਰ ਤੇ ਵੀ ਤੁਹਾਡੇ ਨਾਲ ਵੀ ਇਨ ਟੱਚ ਰਹਿੰਦੇ? ਜਿਵੇਂ ਚਲੋ ਥੱਲੇ ਵਾਲੇ ਲੈਵਲ ਤੇ ਤਾਂ ਰਹਿੰਦੇ ਹੋਣਗੇ, ਐਸਐਚਓ ਹੋ ਗਏ, ਡੀਐਸਪੀ ਹੋ ਗਏ, ਜਾਂ ਫਿਰ ਉੱਪਰਲੇ ਲੈਵਲ ਤੇ?
ਹਾਂਜੀ, ਹੂੰ ਇਹ ਸਾਨੂੰ ਮਿਲਦੇ ਰਹਿੰਦੇ ਆ। ਆਲਮੋਸਟ ਹਰ ਮਹੀਨੇ ਸਾਡੀ ਕਈ ਤਰ੍ਹਾਂ ਦੀ ਮੀਟਿੰਗਸ ਹੁੰਦੀ ਹੈ। ਬੀਐਸਐਫ ਦੇ ਨਾਲ ਮੀਟਿੰਗ ਹੁੰਦੀ ਹੈ, ਵੀਡੀਸੀਜ਼ ਦੀ ਮੀਟਿੰਗ ਹੁੰਦੀ ਹੈ, ਪੰਦਰਾਂ ਦਿਨਾਂ ਬਾਅਦ ਕੋਈ ਨਾ ਕੋਈ ਸਪੋਰਟਸ ਇਵੈਂਟ ਹੁੰਦਾ, ਤਾਂ ਇਹਨਾਂ ਨੂੰ ਸਾਰਿਆਂ ਨੂੰ ਮੌਕਾ ਮਿਲਦਾ। ਉੱਥੇ ਦਫ਼ਤਰ ਵੀ ਆ ਕੇ ਮੈਨੂੰ ਪਰਸਨਲੀ ਵੀ ਮਿਲਦੇ ਆ ਤੇ ਇਨਫੋਰਮੇਸ਼ਨ ਸ਼ੇਅਰ ਕਰਦੇ ਆ। ਜਿਹੜੀ ਗੱਲ ਇਹ ਕਹਿ ਰਹੇ ਆ, ਕਈ ਵਾਰੀ ਇਹ ਹੁੰਦਾ ਕਿ ਕਈ ਫਲਾਈਟਸ ਹੁੰਦੀ ਹੈ, ਫਲਾਈਟ ਦੀ ਇਨਫੋਰਮੇਸ਼ਨ ਆਉਂਦੀ ਹੈ ਤਾਂ ਲੇਕਿਨ ਇਹ ਇਮੀਡੀਏਟਲੀ ਇਨਫੋਰਮ ਕਰਦੇ ਆ। ਨਾ ਸਿਰਫ ਇਹ ਲੋਕਲ ਲੈਵਲ ਤੇ ਜਿੱਦਾਂ ਬੀਐਸਐਫ ਨੂੰ ਇਨਫੋਰਮ ਕਰਤਾ, ਸਾਡੇ ਕੰਟਰੋਲ ਰੂਮ ਤੇ ਵੀ ਮੈਸੇਜ ਆਉਂਦਾ, ਫਿਰ ਅਸੀਂ ਐਸਐਚਓ ਸਾਹਿਬ ਨੂੰ ਤੇ ਡੀਐਸਪੀ ਸਾਹਿਬ ਨੂੰ ਮੌਕੇ ਤੇ ਭੇਜ ਕੇ ਕੋਆਰਡੀਨੇਟ ਸਰਚ ਕਰਾਉਂਦੇ ਆ। ਉਹ ਉਹਦੇ ਵਿੱਚ ਵੀ ਇਹਨਾਂ ਦੀ ਹੈਲਪ ਹੁੰਦੀ ਹੈ, ਕਿਉਂਕਿ ਕਈ ਵਾਰ ਬਾਹਰ ਦਾ ਅਗਰ ਬੰਦਾ ਹੈ, ਇਹ ਸਾਨੂੰ ਦੱਸ ਦਿੰਦੇ ਕਿ ਬਈ।
ਪਰ ਇਹ ਬਹੁਤ ਸ਼ਾਨਦਾਰ ਉਪਰਾਲਾ ਹੈ ਤੁਹਾਡਾ, ਜਿਵੇਂ ਲੋਕਾਂ ਦੇ ਨਾਲ।
ਹਾਂਜੀ, ਹੂੰ
ਇਸੇ ਤਰੀਕੇ ਨਾਲ ਸਰ ਮਾਲਵਾ ਦੇ ਵਿੱਚ ਵੀ ਕੁਝ ਪਿੰਡ ਹੈ, ਉਹਨਾਂ ਨੇ ਵੀ ਇਸੇ ਤਰੀਕੇ ਨਾਲ ਰਾਤ ਨੂੰ ਜਾਗਣਾ ਸ਼ੁਰੂ ਕਰ ਦਿੱਤਾ ਕਿ ਜੇ ਕੋਈ ਬਾਹਰ ਦਾ ਬਾਈਕ ਆਉਂਦੀ ਸੀ ਜਾਂ ਕੋਈ ਆਉਂਦਾ ਸੀ ਤਾਂ ਉਹਨੂੰ ਚੈਕਿੰਗ ਕਰਨੀ ਸ਼ੁਰੂ ਕਰ ਦਿੱਤੀ ਸੀ।
ਹੂੰ ਹੂੰ
ਉਹਨਾਂ ਪਿੰਡਾਂ ਦੇ ਵਿੱਚ ਵੀ ਬਹੁਤ ਕੰਟਰੋਲ ਹੋਇਆ। ਜਿਵੇਂ ਤੁਸੀਂ ਆਹ ਪਿੰਡਾਂ ਦਾ ਇਲਾਕਾ ਸਰਪੰਚ ਦੱਸ ਰਹੇ ਕਿ ਹੁਣ ਇੱਧਰ ਡਰੋਨ ਦੀ ਮੂਵਮੈਂਟ ਬੰਦ ਹੋ ਗਈ ਹੈ।
ਹੂੰ ਹੂੰ
ਪੁਲਿਸ ਔਰ ਲੋਕਾਂ ਨੂੰ ਨਹੀਂ ਤਾਂ ਇਹ ਹੁੰਦਾ ਸੀਗਾ ਕਿ ਪੁਲਿਸ ਦੀ ਵਰਦੀ ਵਾਲੇ ਨੂੰ ਦੇਖ ਕੇ ਡਰ ਜਾਂਦੇ ਸੀਗੇ, ਪਰ ਬਹੁਤ ਸ਼ਾਨਦਾਰ ਕੰਬੀਨੇਸ਼ਨ।
ਹੂੰ ਨਹੀਂ, ਲੋਕਾਂ ਨੂੰ ਕੋਈ ਹੁਣ ਸਾਡੇ ਤੋਂ ਡਰ ਨਹੀਂ ਹੈਗਾ, ਡਰ ਸਿਰਫ ਉਸ ਬੰਦੇ ਨੂੰ ਹੀ ਹੈਗਾ ਜੋ ਕਿ ਬਾਹਰ ਤੋਂ ਆ ਕੇ ਕਈ ਵਾਰੀ ਕੋਈ ਡਰੋਪਿੰਗ ਉਠਾਉਣ ਆ ਰਿਹਾ ਜਾਂ ਕੋਈ ਬਾਹਰ ਦਾ ਬੰਦਾ ਇੱਥੇ ਗੇੜਾ ਲਾ ਰਿਹਾ, ਉਹਨੂੰ ਡਰ ਹੁੰਦਾ। ਰਾਦਰ ਉਹ ਲੋਕਾਂ ਨੂੰ ਲੋਕਾਂ ਤੋਂ ਵੀ ਡਰਦੇ ਆ। ਉਹਨਾਂ ਨੂੰ ਇਹ ਹੁੰਦਾ ਕਿ ਇੱਥੇ ਦੇ ਜਿਹੜੇ ਲੋਕ ਹੈ ਉਹ ਜਾਗਰੂਕ ਹੈ, ਉਹ ਪੁਲਿਸ ਨੂੰ ਇਮੀਡੀਏਟਲੀ ਇਨਫੋਰਮ ਕਰਦੇ ਆ।
ਅੱਜ ਤੱਕ ਜਿੰਨੀ ਵੀ ਸਾਡੇ ਬਾਰਡਰ ਦੇ ਏਰੀਆ ਦੇ ਵਿੱਚ ਇੱਕ ਤਾਂ ਹੋਣੀ ਵੀ ਬੜੀ ਘਟ ਗਈ ਹੈ, ਬਟ ਜਿਹੜੀ ਵੀ ਹੋਈ ਹੈ, ਜਿਹੜੀ ਵੀ ਡ੍ਰੌਪਿੰਗਸ ਹੋਈ ਹੈ, ਉਹ ਸਾਨੂੰ ਕਿਸਾਨਾਂ ਨੇ ਫੜਾਇਆ ਆਪ, ਉਹਨਾਂ ਨੇ ਆਪ ਦੱਸ ਕੇ ਫੜਾਇਆ। ਕਿੱਥੇ ਵੀ ਇਹ ਨਹੀਂ ਹੈ ਕਿ ਉਹਦੀ ਪ੍ਰੋਲੀਫਰੇਸ਼ਨ ਹੋ ਗਈ, ਉਹ ਕਿੱਥੇ ਹੋਰ ਸਮਗਲ ਹੋ ਗਈ ਹੋ, ਕਿੱਥੇ ਵੀ ਇਸ ਤਰ੍ਹਾਂ ਦਾ ਇਨਸੀਡੈਂਟ ਨਹੀਂ ਹੋਇਆ। ਰਾਦਰ ਬੀਐਸਐਫ ਦੇ ਨਾਲ ਵੀ ਸਾਡਾ ਬੜਾ ਚੰਗਾ ਟਾਈ ਅਪ ਹੈ, ਉਹ ਵੀ ਫਾਰਵਰਡ ਬੈਕਵਰਡ ਲਿੰਕੇਜਸ ਦੇ ਵਿੱਚ ਸਾਡੀ ਪੂਰੀ ਹੈਲਪ ਕਰਦੇ ਆ। ਸੋ ਇਸ ਕੰਬੀਨੇਸ਼ਨ ਐਂਡ ਇਸ ਕੋਆਰਡੀਨੇਸ਼ਨ ਦੇ ਨਾਲ ਸਾਡਾ ਕੰਮ ਜਿਹੜਾ ਉਹ ਚੰਗਾ ਚੱਲ ਰਿਹਾ।
ਤੁਹਾਡੇ ਵੀ ਪਿੰਡਾਂ ਦੇ ਵਿੱਚ ਸੇਮ ਹੀ ਹੈ?
ਦੇਖੋ ਜੀ, ਮੇਰਾ ਰੋਸਾ ਪਿੰਡ ਹੈ ਜਿੱਥੇ ਆਪਾਂ ਖੜ੍ਹੇ ਹਾਂ।
ਅੱਛਾ, ਪਿੰਡ
ਹਾਂਜੀ, ਸਾਡਾ ਬਹੁਤ ਵਧੀਆ ਤਾਲਮੇਲ ਆ ਬੀ ਐਸ ਐਫ ਨਾਲ ਵੀ ਅਤੇ ਪੁਲਿਸ ਨਾਲ ਵੀ। ਬਾਕੀ ਜੋ ਕੋਈ ਵੀ ਇਹੋ ਜਿਹੀ ਮੂਵਮੈਂਟ ਹੁੰਦੀ ਆ, ਸਾਡੇ ਬਹੁਤ ਲੋਕ ਅਵੇਅਰ ਹੋ ਗਏ ਨੇ। ਜਿਹੜੇ ਲੋਕਾਂ ਨੂੰ ਕਹਿੰਦੇ ਨੇ ਕਿ ਲੋਕ ਜਿਹੜੇ ਬਾਰਡਰ 'ਤੇ ਰਹਿੰਦੇ ਆ, ਉਹ ਅਵੇਅਰ ਨਹੀਂ ਹੈਗੇ।
ਹੂੰ ਹੂੰ
ਜਦੋਂ ਦੇ ਐਸ ਐਸ ਪੀ ਸਾਹਿਬ ਆਏ ਨੇ, ਸਾਰੇ ਲੋਕ ਥਾਵਾਂ ਥਾਵਾਂ, ਪਿੰਡਾਂ ਪਿੰਡਾਂ 'ਤੇ ਇਹਨਾਂ ਕੈਂਪ ਲਾ ਕੇ ਲੋਕਾਂ ਨੂੰ ਅਵੇਅਰ ਕਰਤਾ। ਲੋਕ ਬਿਲਕੁਲ ਅਵੇਅਰ ਹੋ ਗਏ ਆ। ਆਹ ਮੋਟਰ ਆ ਸਾਡੀ ਇੱਥੇ ਆ ਸਾਹਮਣੇ, ਉੱਥੇ ਵੇਖੋ ਜੀ, ਤੂੜੀ ਬਣਾਉਂਦੇ ਆ ਸਾਰੇ, ਇੱਕ ਪੈਕਟ ਲੱਭਾ ਵਿੱਚੋਂ।
ਅੱਛਾ ਅੱਛਾ,
ਬੰਦਿਆਂ ਨੇ ਉਸੇ ਵੇਲੇ ਬੀ ਐਸ ਐਫ ਨੂੰ ਇਨਫੋਰਮ ਕਰਤਾ ਅਤੇ ਉਸੇ ਵੇਲੇ ਫੜ ਲਿਆ।
ਤੁਹਾਡੇ ਬੰਦੇ ਨੂੰ ਲੱਭਿਆ ਸੀ?
ਹਾਂਜੀ ਹਾਂਜੀ, ਸਾਡੇ ਬੰਦਿਆਂ ਨੂੰ ਲੱਭਿਆ ਸੀ, ਮੈਂ ਇਨਫੋਰਮ ਕੀਤਾ ਸੀ ਬੀ ਐਸ ਐਫ ਵਾਲਿਆਂ ਨੂੰ ਅਤੇ ਆਪਾਂ ਉਸੇ ਵੇਲੇ ਨਾਲ ਆ ਕੇ ਅਤੇ ਆਪਣਾ ਉਹਨੂੰ ਚੁੱਕ ਕੇ ਲੈ ਗਏ। ਕਿਉਂਕਿ ਬ ਬਾਹਰੋਂ ਬੰਦੇ ਪਹਿਲਾਂ ਆਉਂਦੇ ਹੁੰਦੇ ਸੀ, ਲੋਕਾਂ ਨੂੰ ਇੰਨੀ ਜਾਣਕਾਰੀ ਨਹੀਂ ਸੀ ਹੈਗੀ ਵੀ ਇਹ ਕੀ ਚੀਜ਼ ਆ ਕੀ ਨਹੀਂ। ਬਾਰਡਰ ਦੇ ਲੋਕ ਤਾਂ ਉੱਦਾਂ ਹੀ ਬਦਨਾਮ ਹੋ ਗਏ।
ਅੱਛਾ, ਹੁਣ ਕੋਈ ਬਾਹਰੋਂ ਕੋਈ ਆਉਂਦਾ, ਉਹਦੀ ਚੈਕਿੰਗ ਹੋਣੀ ਸ਼ੁਰੂ ਹੋ ਜਾਂਦੀ ਹੈ,
ਜਦੋਂ ਦਾ ਨਾਲੇ ਹਾਂਜੀ ਹਾਂਜੀ।
ਹਾਂਜੀ ਹਾਂਜੀ।
ਜਦੋਂ ਦਾ ਸਰ ਐਸਐਸਪੀ ਸਾਹਿਬ ਦੇ ਹੁਕਮਾਂ ਦੇ ਨਾਲ ਪਿੰਡਾਂ ਦੇ ਵਿੱਚ ਸੀਸੀਟੀਵੀ ਕੈਮਰੇ ਲੱਗੇ ਆ, ਸਾਰੇ ਪਿੰਡ ਤਕਰੀਬਨ ਜਿੰਨੇ ਜ਼ੀਰੋ ਲਾਈਨ ਦੇ ਲਾਗੇ ਪਿੰਡ ਆ ਨਾ, ਸਾਰੇ ਕਵਰ ਆ।
ਤੁਸੀਂ ਚੈਕਿੰਗ? ਅੱਛਾ,
ਇੱਥੇ ਮਾੜਾ ਅਨਸਰ ਆਉਣ ਤੋਂ ਵੈਸੇ ਵੀ ਡਰਦਾ ਵਾ, ਕਿਉਂਕਿ ਕੈਮਰੇ ਦੇ ਵਿੱਚ ਕਿਤੇ ਨਾ ਕਿਤੇ ਆ ਜਾਣਾ। ਤੇ ਸਾਹਿਬ ਹੁਣਾਂ ਦੇ ਜਦੋਂ ਹੁਕਮ ਆ ਸਖਤ, ਜਿਹੜਾ ਬੰਦਾ ਮਾੜਾ ਜਿਹਾ ਸ਼ੱਕੀ ਹੁੰਦਾ ਉਹਨੂੰ ਕਿਸੇ ਨਾ ਕਿਸੇ ਐਂਗਲ ਤੋਂ ਕਾਬੂ ਆ ਜਾਂਦਾ। ਇਸ ਕਰਕੇ ਵੀ ਲੋਕ ਇੱਧਰ ਹੁਣ ਇਹ ਕੰਮ ਘੱਟ ਕਰ ਰਹੇ ਆ। ਪਰ ਫਿਰ ਵੀ ਮੈਂ ਕਹਿੰਦਾ
ਅੱਛਾ, ਕੋਈ ਬਾਹਰਲੇ ਪਿੰਡਾਂ ਦਾ ਆਉਂਦਾ ਤਾਂ ਤੁਸੀਂ ਉਹਦੀ ਪੁੱਛਦੇ ਵੀ ਉਹਦੇ ਤੋਂ ਸਵਾਲ ਜਵਾਬ ਵੀ ਕਰਦੇ?
ਉਹਦੇ ਬਿਲਕੁਲ ਜੀ ਬਿਲਕੁਲ। ਜੇ ਰਾਤ ਨੂੰ ਦਸ ਵਜੇ ਨੌ ਵਜੇ ਕੋਈ ਬਾਹਰ ਦੇ ਪਿੰਡ ਦਾ ਕੋਈ ਮਿਲਦਾ ਵਾ, ਕੋਈ ਰਸਤੇ ਦੇ ਵਿੱਚ ਕੋਈ ਮੋਟਰਸਾਈਕਲ ਦੇ ਉੱਤੇ, ਅੱਵਲ ਤੇ ਸਾਨੂੰ ਪੁੱਛਣ ਦੀ ਤਾਂ ਲੋੜ ਹੀ ਨਹੀਂ। ਇੱਥੇ ਬੀ ਐਸ ਐਫ ਤੇ ਪੁਲਿਸ ਦੀ ਇੰਨੀ ਰਾਤ ਨੂੰ ਗਸ਼ਤ ਹੁੰਦੀ ਹੈ ਕਿ ਕੋਈ ਆ ਕੇ ਵੀ ਨਹੀਂ ਰਾਜੀ ਹੈਗਾ ਕਿ ਇੱਧਰ ਆਣ ਕੇ ਫਸਣ ਵਾਲੀ ਗੱਲ ਹੈ ਵੀ।
ਹੂੰ ਹੂੰ ਮਤਲਬ ਇੱਧਰਲੇ ਬੰਨੇ ਤੁਸੀਂ ਕਹਿ ਰਹੇ ਹੋ ਕਿ ਹੁਣ ਮੂਵਮੈਂਟ ਬਹੁਤ ਘੱਟ ਗਈ ਹੈ, ਇਹ ਪੂਰਾ ਇਲਾਕਾ ਜਿਹੜਾ।
ਨਹੀਂ ਨਹੀਂ ਨਹੀਂ, ਇੱਥੇ ਇੱਧਰ ਨਹੀਂ ਨਾ, ਇਹ ਤੇ ਜ਼ੀਰੋ ਲਾਈਨ ਦੇ ਲਾਗੇ ਨਾ, ਜਿਸ ਤਰ੍ਹਾਂ ਸਾਡਾ ਥੋੜ੍ਹਾ ਦੋ ਤਿੰਨ ਕਿਲੋਮੀਟਰ ਦੇ ਅੱਗੇ ਪਿੰਡ ਨੇ, ਉੱਧਰ ਵੀ ਪੂਰਾ ਸ਼ਾਂਤੀ ਆ, ਕੋਈ ਕਿਸੇ ਕਿਸਮ ਦਾ ਕੋਈ ਇਸ ਤਰ੍ਹਾਂ ਨਹੀਂ।
ਹਾਂਜੀ।
ਇਹ ਸਿਰਫ ਬਾਰਡਰ ਦੇ ਉੱਤੇ ਇੱਕ ਬਦਨਾਮੀ ਆ ਕਿ ਬਾਰਡਰ ਦੇ ਉੱਤੇ ਡਰੋਨ ਡਿੱਗਦੇ ਆ, ਉਹ ਕਰਦੇ ਆ। ਜੋ ਰਿਐਲਿਟੀ ਆ, ਰਿਐਲਿਟੀ ਦੇ ਵਿੱਚ ਸਾਹਿਬ ਉਹਨਾਂ ਦੀ ਨੌਲੇਜ 'ਚ ਆ ਸਾਰਾ ਕੁਛ, ਕੋਈ ਇਸ ਤਰ੍ਹਾਂ ਦੀ ਮੂਵਮੈਂਟ ਨਹੀਂ। ਪਿਛਲੇ ਛੇ ਮਹੀਨੇ ਤੋਂ ਮੈਨੂੰ ਨਹੀਂ ਲੱਗਦਾ ਕੋਈ ਡਰੋਨ ਇੱਧਰ ਆਇਆ ਹੋਏ ਜਾਂ ਕੋਈ ਮੂਵਮੈਂਟ ਹੋਈ ਹੋਏ।
ਕਿੰਨੀ ਸਰ ਹੁਣ ਤੱਕ ਦੱਸ ਸਕਦੇ ਹੋ ਕੋਈ ਆਈਡੀਆ, ਕਿੰਨੀ ਕੁ ਰਿਕਵਰੀ ਪਿਛਲੇ ਦਿਨਾਂ ਦੇ ਵਿੱਚ ਜਾਂ ਪਿਛਲੇ ਇੱਕ ਸਾਲ ਦੇ ਵਿੱਚ ਕਿੰਨਾ ਕੁ ਤੁਸੀਂ ਰਿਕਵਰੀ ਕੀਤੀ ਹੈ, ਕਿੰਨੇ ਕੁ ਡਰੋਨ ਸੁੱਟੇ?
ਡਰੋਨ ਮੂਵਮੈਂਟਸ ਤਾਂ ਖੈਰ ਕਾਫੀ ਘਟ ਗਏ ਹੈ। ਮੈਂ ਜੋ ਇੱਕ ਅਪਰੋਕਸੀਮੇਟ ਤੁਹਾਨੂੰ ਫਿਗਰ ਦੱਸ ਸਕਦਾ ਕਿ ਦੋ ਡਰੋਨ ਸਾਨੂੰ, ਤਿੰਨ ਡਰੋਨ ਅਸੀਂ ਰਿਕਵਰ ਕੀਤੇ ਸੀ, ਜਿਸ ਦੇ ਵਿੱਚ ਦੋ ਵੱਡੇ ਡਰੋਨ ਸੀਗੇ, ਬਟ ਉਹ ਵੀ ਜਿਹੜੇ ਉਹ ਥਰੂ ਜੋ ਵੀ ਆਪਾਂ ਜੈਮਿੰਗ ਜਾਂ ਅਦਰ ਟੈਕਨੋਲੋਜੀ ਦੇ ਥਰੂ ਜਾਂ ਬੀਐਸਐਫ ਦੇ ਇੰਟਰਵੈਂਸ਼ਨ ਦੇ ਥਰੂ ਉਹ ਡਿੱਗ ਗਏ ਸੀ। ਤੇ ਉਸ ਤੋਂ ਇਲਾਵਾ ਜਿਹੜੀ ਰਿਕਵਰੀਜ਼ ਆ, ਉਹ ਵੱਖਰੇ ਵੱਖਰੇ ਤੌਰ ਤੇ ਨਾਕੇ ਤੇ ਵੀ ਅਸੀਂ ਕਰਦੇ ਹਾਂ, ਜਿਹੜੇ ਜੰਮੂ ਕਸ਼ਮੀਰ ਵਾਲਾ ਹਾਈਵੇ। ਹੁਣ ਦੂਜਾ ਫੈਕਟਰ ਇਹ ਆ ਰਿਹਾ ਕਿ ਜੰਮੂ ਕਸ਼ਮੀਰ ਤੋਂ ਵੀ ਇਸ ਪਾਸੇ ਜਿਹੜਾ ਉਹ ਹਾਈਵੇ ਹੈ, ਉਹਦੇ ਥਰੂ ਸਮਗਲਿੰਗ ਹੋ ਰਹੀ ਹੈ। ਉੱਥੇ ਅਸੀਂ ਲਾਸਟ ਈਅਰ ਅਠਾਰਾਂ ਕਿਲੋ ਦੇ ਨੇੜੇ ਜਿਹੜੀ ਹੈਰੋਇਨ ਦੀ ਰਿਕਵਰੀ ਕੀਤੀ ਸੀ, ਜੋ ਕਿ ਉੜੀ ਤੋਂ ਲੈ ਕੇ ਆਏ ਸੀ, ਉੜੀ ਦਾ ਜਿਹੜਾ ਬਾਰਡਰ ਪਾਕਿਸਤਾਨ ਦੇ ਨਾਲ ਹੈਗਾ। ਔਰ ਇੱਥੇ ਦੀ ਜਿਹੜੀ ਥਰੂ ਡਰੋਨ ਵਾਲੀ ਰਿਕਵਰੀ ਹੈਗੀ, ਉਹ ਕੁਝ ਜਿੱਦਾਂ ਅਲੱਗ-ਅਲੱਗ ਰਿਕਵਰੀਜ਼ ਹੈਗੀ। ਕੋਈ ਬਾਰਾਂ ਕਿਲੋ ਰਿਕਵਰੀ ਇੱਕ ਫਲ ਦੋਰੰਗਲਾ ਦੇ ਵਿੱਚ ਹੋਈ ਸੀ, ਉਸ ਤੋਂ ਪਹਿਲਾਂ ਛੇ ਕਿਲੋ ਰਿਕਵਰੀ ਹੋਈ ਸੀ, ਬਟ ਉਹ ਬੜੀ ਇਨਫ੍ਰੀਕੁਐਂਟ ਹੈ। ਮਤਲਬ ਹੁਣ ਇੱਦਾਂ ਨਹੀਂ ਹੈਗਾ ਕਿ ਡੇਲੀ ਬੇਸਿਸ ਤੇ ਜਾਂ ਹਰ ਪੰਦਰਾਂ ਦਿਨ ਦੇ ਵਿੱਚ ਕੋਈ ਮੂਵਮੈਂਟ ਹੋ ਰਹੀ ਹੋ।
ਕੋਈ ਹਥਿਆਰਾਂ ਦੀ ਸਮਗਲਿੰਗ ਵੀ ਹੁਣ ਘਟ ਗਿਆ ਸਭ ਕੁਝ?
ਨਹੀਂ, ਬਿਲਕੁਲ ਘਟ ਗਿਆ। ਇਸ ਤਰ੍ਹਾਂ ਦੀ ਕੋਈ ਚੀਜ਼ ਹੁਣ ਨਹੀਂ ਆ ਰਹੀ ਸਾਹਮਣੇ।
ਹਥਿਆਰ ਵੀ?
ਔਰ ਸੈਕੰਡਲੀ ਜਿਹੜੀ ਪਹਿਲਾਂ ਵੀ ਸੀਗੀ ਕਿ ਜਦੋਂ ਮੈਂ ਜੁਆਇਨ ਕੀਤਾ ਸੀ, ਉਸ ਤੋਂ ਦੋ ਤਿੰਨ ਮਹੀਨਾ ਪਹਿਲਾਂ ਜਿਹੜੀ ਸਰਦੀਆਂ ਦਾ ਟਾਈਮ ਸੀ, ਉਸ ਟਾਈਮ ਤੇ ਧੁੰਦ ਹੁੰਦੀ ਹੈ, ਉਸ ਟਾਈਮ ਤੇ ਜਿਹੜੇ ਕੇਸਸ ਸੀਗੇ ਉਹਨਾਂ ਨੂੰ ਅਸੀਂ ਫਿਰ ਨੈਕਸਟ ਈਅਰ ਦੇ ਮਾਰਚ ਦੇ ਵਿੱਚ ਇਨਵੈਸਟੀਗੇਟ ਕੀਤਾ ਕਿ ਸਾਨੂੰ ਇਨਫੋਰਮੇਸ਼ਨ ਮਿਲੀ, ਲੋਕਾਂ ਨੇ ਵੀ ਦੱਸਿਆ ਅੱਗੇ ਉੱਪਰ। ਸੋ ਉਸ ਕੌਨਫੀਡੈਂਸ ਦੇ ਵਿੱਚ ਬੇਸਿਸ ਤੇ ਅਸੀਂ ਉਹਨੂੰ ਇਨਵੈਸਟੀਗੇਟ ਕਰਕੇ ਪੂਰੀ ਪੂਰੀ ਜਿਹੜੇ ਫੈਮਿਲੀਜ਼ ਇਸ ਦੇ ਵਿੱਚ ਇਨਵੋਲਵ ਸੀ, ਉਹਨਾਂ ਨੂੰ ਫੜ ਕੇ ਅੰਦਰ ਕਰਤਾ। ਸੋ ਉਹਦੇ ਨਾਲ ਜਿਹੜਾ ਹੈ ਇੱਥੇ ਇੱਕ ਸਿਸਟਮ ਜਿਹੜਾ ਉਹ ਟੁੱਟ ਗਿਆ ਉਹਨਾਂ ਦਾ। ਹੁਣ ਨਵਾਂ ਸਿਸਟਮ ਬਣ ਗਿਆ ਹੈ, ਲੋਕਾਂ ਦਾ ਸਿਸਟਮ ਬਣ ਗਿਆ, ਉਹ ਆਪ ਜਾਗਰੂਕ ਹੋ ਕੇ ਅੱਗੇ ਆਉਂਦੇ ਆ ਤੇ ਪੁਲਿਸ ਨੂੰ ਵੀ ਦੱਸਦੇ ਆ, ਐਂਡ ਉਹਨਾਂ ਨੂੰ ਕੌਨਫੀਡੈਂਸ ਉਦੋਂ ਹੀ ਮਿਲਦਾ ਜਦੋਂ ਪੁਲਿਸ ਕੰਮ ਵੀ ਕਰਦੀ ਹੈ। ਜੇਕਰ ਨਹੀਂ ਕਰੂਗੀ ਤਾਂ ਉਹ ਫਿਰ ਇਨਫੋਰਮੇਸ਼ਨ ਵੀ ਨਹੀਂ ਸ਼ੇਅਰ ਕਰਨਗੇ।
ਠੀਕ, thank you sir, ਧੰਨਵਾਦ ਜੀ ਬਹੁਤ ਬਹੁਤ। ਔਰ ਬਹੁਤ ਵਧੀਆ ਵੀ ਲੱਗਿਆ ਕਿ ਚੰਗਾ ਉਪਰਾਲਾ, ਕਿਉਂਕਿ ਮਾਲਵੇ ਦੀਆਂ ਅਸੀਂ ਤਸਵੀਰਾਂ ਤੁਹਾਨੂੰ ਦਿਖਾਈਆਂ ਸੀਗੀਆਂ ਔਰ ਉਸ ਤੋਂ ਬਾਅਦ ਹੁਣ ਮਾਝੇ ਵਾਲੇ ਵੀ ਜਾਗੇ ਆ। ਮਾਝੇ ਵਾਲੇ ਕਹਿੰਦੇ ਕਿ ਨਸ਼ਾ ਨਸ਼ੇ ਨੂੰ ਲੈ ਕੇ ਮਾਝੇ ਨੂੰ ਬਦਨਾਮ ਕੀਤਾ ਜਾਂਦਾ। ਗੁਰਦਾਸਪੁਰ ਦੇ ਨੇੜੇ ਤੇੜੇ ਦੇ, ਇਹਨਾਂ ਜ਼ੀਰੋ ਲਾਈਨ ਦੇ ਨੇੜੇ ਤੇੜੇ ਦੇ ਜਿਹੜੇ ਪਿੰਡਾਂ ਦੇ ਸਰਪੰਚ ਸੀਗੇ, ਉਹ ਵੀ ਕਹਿੰਦੇ ਕਿ ਕੋਈ ਆਉਂਦਾ, ਡਰੋਨ ਮੂਵਮੈਂਟ ਹੁੰਦੀ ਹੈ ਤਾਂ ਬਾਹਰਲੇ ਪਿੰਡਾਂ ਦੇ ਲੋਕ ਹੀ ਚੱਕਣ ਵਾਸਤੇ ਆਉਂਦੇ ਸੀ ਜਾਂ ਬਾਹਰਲੇ ਇਲਾਕਿਆਂ ਤੋਂ ਲੋਕ ਆਉਂਦੇ ਸੀ, ਅਸੀਂ ਅਵੇਅਰ ਹਾਂ, ਜੋ ਕਿ ਬਾਹਰਲਾ ਸ਼ੱਕੀ ਨਜ਼ਰ ਆਉਂਦਾ ਤਾਂ ਹੁਣ ਪਿੰਡਾਂ ਦੇ ਲੋਕ ਵੀ ਫੜਨ ਲੱਗ ਗਏ। ਇਸ ਕਰਕੇ ਉਹਨਾਂ ਲੋਕਾਂ ਦਾ ਆਉਣਾ ਇੱਥੇ ਘਟ ਗਿਆ ਔਰ ਹੁਣ ਡਰੋਨ ਨੇ ਵੀ ਉਹਨਾਂ ਲੋਕਾਂ ਨੇ ਵੀ ਰਾਹ ਕਹਿੰਦੇ ਵੱਖਰੇ ਕਰ ਲਏ ਆ, ਦੂਸਰੇ ਰਾਹਾਂ ਤੋਂ ਆ ਰਹੇ ਹੋਊਗਾ। ਪਰ ਕਹਿੰਦੇ ਇਸ ਇਲਾਕੇ ਦੇ ਵਿੱਚ ਆਮ ਲੋਕਾਂ ਤੇ ਪੁਲਿਸ ਦੇ ਸ਼ਾਨਦਾਰ ਕੰਬੀਨੇਸ਼ਨ ਦੇ ਕਰਕੇ ਹੈਰੋਇਨ ਔਰ ਵੈਪਨਸ ਦੀ ਜਿਹੜੀ ਤਸਕਰੀ ਸੀ ਉਹ ਕਾਫੀ ਹੱਦ ਤੱਕ ਘਟ ਗਈ ਹੈ। ਕੈਮਰਾ ਪਰਸਨ ਬਲਜਿੰਦਰ ਦੇ ਨਾਲ ਵਿਕਰਮ ਸਿੰਘ, pro punjab tv, Gurdaspur.